ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਦੋਸਤੋ? ਕਿਵੇਂ ਹੋ? ਪਰਿਵਾਰ ਠੀਕ ਠਾਕ ਆ? ਤੁਸੀਂ ਠੀਕ ਠਾਕ ਹੋ ਸਾਰੇ ਜਣੇ? ਹੋਰ ਗੱਲਾਂ ਬਾਤਾਂ ਸੁਣਾਇਓ। ਆਪਾਂ ਨੂੰ ਕਾਫੀ ਚਿਰ ਹੋ ਗਿਆ ਤੁਹਾਡੇ ਨਾਲ ਜੁੜਿਆਂ ਨੂੰ। ਤੁਹਾਡਾ ਬਹੁਤ ਧੰਨਵਾਦ। ਤੁਸੀਂ ਬਹੁਤ ਸਪੋਰਟਾਂ ਕੀਤੀਆਂ ਸਾਡੀਆਂ ਹੁਣ ਤੱਕ, ਤੇ ਇਦਾਂ ਹੀ ਸਾਨੂੰ ਉਮੀਦ ਆ ਅਗਾਂਹ ਅੱਗੇ ਵੀ ਕਰਦੇ ਰਹੋਗੇ। ਇਸੇ ਤਰ੍ਹਾਂ ਬਸ ਆਪਣਾ ਸਹਿਯੋਗ ਦਿੰਦੇ ਰਹੋ ਸਾਨੂੰ, ਤੇ ਅਸੀਂ ਹੌਲੀ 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 ਅੱਗੇ ਵਧਦੇ ਰਹੀਏ, ਕਿਉਂਕਿ ਆਂਹਦੇ ਆ ਵੀ ਜਿਹੜਾ ਕਾਮਯਾਬ ਬੰਦਾ ਹੁੰਦਾ ਨਾ, ਉਹਦੇ ਯਾਰਾਂ ਦੋਸਤਾਂ ਮਿੱਤਰਾਂ ਦਾ, ਭੈਣ ਭਰਾਵਾਂ ਦਾ ਹੱਥ ਜ਼ਰੂਰ ਹੁੰਦਾ ਨਾਲ। ਜੇ ਭੈਣ ਭਰਾਵਾਂ ਦਾ ਹੱਥ ਨਾ ਹੋਵੇ ਤੇ ਇਕੱਲਾ ਬੰਦਾ ਕਦੇ ਵੱਡਾ ਨਹੀਂ ਹੋ ਸਕਦਾ। ਸਹੀ ਗੱਲ ਆ। ਜੇ ਗੱਲਾਂ ਚੰਗੀਆਂ ਲੱਗੀਆਂ ਤੇ ਲਾਈਕ ਕਮੈਂਟ ਕਰ ਦਿਓ, ਜੇ ਨਾ ਚੰਗੀਆਂ ਲੱਗੀਆਂ ਇਹੋ ਕੁ ਵੀਡੀਓ ਨੂੰ ਲੰਘਾਇਓ ਅੱਗੇ ਤੇ ਅਗਲੀ ਵੀਡੀਓ ਵੇਖ ਲਿਓ, ਹੋਰ ਕਿਸੇ ਦੀ ਵੀਡੀਓ ਵੇਖ ਲਿਓ ਜੇ ਸਾਡੀ ਨਾ ਚੰਗੀਆਂ ਲੱਗਣਗੀਆਂ ਗੱਲਾਂ। ਜੇ ਗੱਲਾਂ ਚੰਗੀਆਂ ਲੱਗੀਆਂ ਫਿਰ ਲਾਈਕ ਕਮੈਂਟ ਕਰ ਦਿਓ। ਹੋਰ ਸੁਣਾਓ, ਪਰਿਵਾਰ ਬਾਰੇ ਗੱਲਬਾਤ ਦੱਸੋ, ਕਿਵੇਂ ਚੱਲਦੇ ਕੰਮ ਕਾਰ? ਬਹੁਤ ਸਪੋਰਟ ਰਹੀ ਤੁਹਾਡੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਆਪਾਂ ਨੂੰ ਬਹੁਤ ਸਪੋਰਟ ਆ। ਬਸ ਇਸੇ ਤਰ੍ਹਾਂ ਹੀ ਆਪਾਂ ਨੂੰ ਸਪੋਰਟ ਦੀ ਤੁਹਾਡੀ ਲੋੜ ਆ। ਉਮੀਦ ਕਰਦੇ ਹਾਂ ਵੀ ਤੁਸੀਂ ਡਟ ਕੇ ਸਾਥ ਦਿਓਗੇ, ਜਿੱਦਾਂ ਵੀ ਪਹਿਲਾਂ ਸਾਥ ਦਿੰਦੇ ਰਹੇ ਜੇ, ਇੱਦਾਂ ਹੀ ਬਸ ਸਾਥ ਦੇਈ ਜਾਓ। ਬਹੁਤ ਧੰਨਵਾਦ ਤੁਹਾਡਾ। ਤੇ ਅਗਾੜੀ ਪਰਮਾਤਮਾ ਦਾ ਵੀ ਆਪਾਂ ਬਹੁਤ ਬਹੁਤ ਸ਼ੁਕਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਪਾਂ ਨੂੰ ਤੁਹਾਡੇ ਨਾਲ ਮਿਲਾਇਆ, ਤੁਹਾਡੇ ਵਰਗੇ ਜਿਹੜੇ ਸੱਜਣ ਮਿੱਤਰ ਭੈਣ ਭਰਾ ਮਿਲਾਏ। ਜੇ ਆਪਾਂ YouTube 'ਤੇ ਨਾ ਆਉਂਦੇ ਫਿਰ ਆਪਣਾ ਕਦੀ ਮੇਲ ਨਹੀਂ ਹੋਣਾ ਇੱਕ ਦੂਜੇ ਨਾਲ। ਹੁਣ ਆਪਾਂ ਕਿੱਥੋਂ ਕਿੱਥੋਂ ਇੱਕ ਦੂਜੇ ਨੂੰ ਜਾਣਦੇ ਹਾਂ, ਬਹੁਤ ਬਹੁਤ ਦੂਰਾਂ ਤੋਂ, ਜਿੱਥੇ ਆਪਾਂ ਪਹੁੰਚ ਵੀ ਨਹੀਂ ਸਕਦੇ ਵੀ ਉੱਥੇ ਉੱਥੇ ਤੱਕ ਵੀ ਆਪਾਂ ਨੂੰ ਜਾਣੀ ਕਿ ਆਪਣੇ ਮਿੱਤਰ ਸੱਜਣ ਭੈਣ ਭਰਾ ਜਿਹੜੇ ਬੈਠੇ ਨੇ। ਇਸ ਕਰਕੇ ਮੈਂ ਉਮੀਦ ਕਰਦਾ ਵੀ ਇੱਦਾਂ ਹੀ ਤੁਸੀਂ ਗੱਲਾਂ ਬਾਤਾਂ ਸੁਣਾਉਂਦੇ ਰਿਹਾ ਕਰੋ ਤੇ ਸਾਡੀਆਂ ਸੁਣਦੇ ਰਿਹਾ ਕਰੋ, ਤੇ ਵੀਡੀਓ ਜਿਹੜੀਆਂ ਉਹਨਾਂ 'ਤੇ ਲਾਈਕ ਕਮੈਂਟ ਜ਼ਰੂਰ ਮਾਰਿਆ ਕਰੋ। ਤੇ ਜੇ ਕਿਸੇ ਨੇ ਨਵਾਂ ਚੈਨਲ ਨੂੰ ਜੁਆਇਨ ਕੀਤਾ ਹੋਵੇ ਤੇ ਆਪਣੀ ਸ਼ਾਰਟ ਵੀਡੀਓ ਦੇ ਉੱਤੇ ਕਮੈਂਟ ਕਰ ਦਿਆ ਕਰੋ ਵੀ ਜਿਹੜਾ ਰਿਟਰਨ ਆ ਉਹ ਸਾਨੂੰ ਦੇ ਦਿਓ ਵਾਪਸ, ਅਸੀਂ ਜ਼ਰੂਰ ਦੇਵਾਂਗੇ ਤੁਹਾਨੂੰ ਜੀ ਬੈਕ ਫੋਲੋ। ਬਹੁਤ ਤੁਹਾਡਾ ਧੰਨਵਾਦ। ਇਸੇ ਤਰ੍ਹਾਂ ਸਪੋਰਟਾਂ ਜਿਹੜੀਆਂ ਖੁੱਲ੍ਹ ਕੇ ਕਰਿਆ ਕਰੋ, ਹਰੇਕ ਦੀ ਸਪੋਰਟ ਕਰਿਆ ਕਰੋ। ਇਹ ਨਹੀਂ ਕਿ ਮੈਂ ਨਾ ਮੇਰੇ ਇਕੱਲੇ ਦੀ ਸਪੋਰਟ ਕਰੋ, ਨਾ, ਸਾਰਿਆਂ ਦੀ ਕਰੋ। ਜਿੰਨੇ ਵੀ ਆਪਣੇ ਸੱਜਣ ਆ ਜਾਂ ਕੋਈ ਆਪਣੇ ਨਾਲ ਦੁਸ਼ਮਣੀ ਵੀ ਰੱਖਦਾ, ਉਹਦੀ ਵੀ ਸਪੋਰਟ ਖੁੱਲ੍ਹ ਕੇ ਕਰੋ ਯਾਰ। ਕੋਈ ਵੀ ਆਪਣੇ ਬਾਰੇ ਗੱਲ ਵੀ ਕਰਦਾ ਨਾ ਕੋਈ ਵੀ ਭਾਊ ਐਂ ਆ, ਉਹਦੀ ਸਗੋਂ ਜ਼ਿਆਦਾ ਸਪੋਰਟ ਕਰੋ, ਕਿਉਂਕਿ ਉਹਨੂੰ ਲੱਗੇ ਵੀ ਭਾਊ ਦਾ ਨਾਂ ਲਿਆ ਤੇ ਸਗੋਂ ਜ਼ਿਆਦਾ ਸਪੋਰਟ ਹੋਈ। ਅਗਲਾ ਫੇਰ ਦੁਸ਼ਮਣੀ ਰੱਖੇ ਆਪਣੇ ਨਾਲ। ਮਿੱਤਰਤਾ ਇਹ ਵੀ ਬਦਲ ਲਿਆ ਕਰੋ ਯਾਰ ਦੁਸ਼ਮਣੀ ਨੂੰ। ਹੋਰ ਗੱਲਾਂ ਬਾਤਾਂ ਦੱਸੋ, ਘੈਂਟ ਆ? ਚਲੋ ਠੀਕ ਆ, ਧੰਨਵਾਦ ਜੀ ਤੁਹਾਡਾ। ਤੇ ਰੀਲ ਨੂੰ ਪੂਰਾ ਵੇਖਿਓ ਤੇ ਸਪੋਰਟ ਕਰਿਓ। Thank you.